ਤੇ ਆਉਂਦਾ ਕੋਈ ਰਸਤੇ ਦੇ ਵਿੱਚ ਕੋਈ ਪੁਲਿਸ ਪ੍ਰਸ਼ਾਸਨ ਰੋਕਦਾ ਗੱਡੀ ਜਾਂ ਕੋਈ ਹੋਰ ਗੱਡੀ ਦੀ ਖਰਾਬੀ ਪੈਂਦੀ ਆ, ਉਹ ਸਾਨੂੰ ਤੁਸੀਂ ਇੱਕ ਵਾਰੀ ਫੋਨ ਲਾਉਣਾ, ਅਸੀਂ ਆਪੇ ਮੌਕੇ ਤੇ ਪਹੁੰਚਾਂਗੇ ਉੱਥੇ। ਜੇ ਕੋਈ ਤੁਹਾਨੂੰ ਪ੍ਰਸ਼ਾਸਨ ਤੰਗ ਕਰਦਾ ਜਾਂ ਕੋਈ ਚਲਾਨ ਕੱਟਦਾ, ਕੋਈ ਤੁਸੀਂ ਅਦਰ ਸਟੇਟ ਵੀ ਟੱਪ ਕੇ ਆਉਣੇ ਹੈਗੇ, ਉਹਦੀ ਜ਼ਿੰਮੇਵਾਰੀ ਸਾਡੀ ਹੋਊਗੀ ਜਦੋਂ ਤੁਸੀਂ ਪੰਜਾਬ ਦੇ ਵਿੱਚ ਐਂਟਰ ਹੋਗੇ। ਉਹਦੇ ਉਹ ਵੀ ਅਸੀਂ ਸਪੋਰਟ ਕਰਾਂਗੇ। ਕੋਈ ਮੁਲਾਜ਼ਮ ਤੁਹਾਡਾ ਚਲਾਨ ਕੱਟੇ ਜਾਂ ਕੋਈ ਤੁਹਾਨੂੰ ਰੋਕੇ ਜਾਂ ਕੋਈ ਹੋਰ ਦਿੱਕਤ ਪੈਂਦੀ ਹੈ ਰਸਤੇ ਦੇ ਵਿੱਚ, ਅਸੀਂ ਤੁਹਾਡੇ ਕੋਲੇ ਮੌਕੇ ਤੇ ਮੌਜੂਦ ਹੋਵਾਂਗੇ। ਸਾਨੂੰ ਇੱਕ ਵਾਰੀ ਫੋਨ ਜ਼ਰੂਰ ਕਰਿਓ। ਤੇ ਵੱਧ ਤੋਂ ਵੱਧ ਬੱਕਰੀ ਪਾਲਕ ਤੇ ਵਪਾਰੀ ਵੀਰ ਸੂਰੇ ਵਾਲਾ ਮੰਡੀ ਜ਼ਰੂਰ ਪਹੁੰਚਿਆ ਕਰੋ। Barbari, Beetal, Beetal cross, Barbari cross, ਕਾਟੂ ਮਾਲ ਸਾਰਾ ਹੀ ਉੱਥੇ ਤਕਰੀਬਨ ਆਪਾਂ ਨੂੰ ਮਿਲਦਾ ਗਾ। ਤੇ ਬਾਕੀ ਕੋਈ ਤੰਬੂ ਦਾ ਕਿਰਾਇਆ ਨਹੀਂ, ਕੋਈ ਲੰਗਰ ਚਾਹ ਪਾਣੀ ਦਾ ਨਹੀਂ ਆਪਾਂ ਨੂੰ ਖਰਚਾ ਪੈਂਦਾ, ਇਕੱਲੀ ਲਿਖਾਈ ਪੈਂਦੀ ਹੈ ਸੌ ਰੁਪਿਆ। ਸੇਮ ਮੰਡੀਆਂ ਵਾਂਗ ਹੀ ਮੰਡੀ ਚੱਲਦੀ ਹੈਗੀ ਤੇ ਬਹੁਤ ਚੰਗੀ ਭਰਦੀ ਹੈ ਬਾਈ ਜੀ ਮੰਡੀ। ਕਈ ਨਵੇਂ ਬੰਦਿਆਂ ਦੇ ਹੁੰਦਾ ਵੀ ਨਵੀਂ ਲੱਗਦੀ ਹੈ ਮੰਡੀ, ਮੰਡੀ ਲੱਗਦੀ ਨੂੰ ਬਾਈ ਜੀ ਚਾਰ ਸਾਲ ਹੋ ਗਏ ਹੈਗੇ। ਤੇ ਬਹੁਤ ਵਧੀਆ ਦਰਖਤਾਂ ਦੀ ਛਾਂ ਗੀ, ਤੰਬੂ ਲੱਗੇ ਹੋਏ ਆ, ਟੈਂਟ ਲੱਗਿਆ ਟੈਂਟ ਲੱਗੇ ਹੋਏ ਆ ਕਿ ਛਾਂ ਦਾ ਫੁੱਲ ਪ੍ਰਬੰਧ ਆ, ਲੰਗਰ ਚਾਹ ਪਾਣੀ ਦਾ ਫੁੱਲ ਪ੍ਰਬੰਧ, ਆਰਓ ਵਾਲੇ ਪਾਣੀ ਦਾ ਫੁੱਲ ਪ੍ਰਬੰਧ ਆ। ਤੇ ਵੱਧ ਤੋਂ ਵੱਧ ਬੱਕਰੀ ਪਾਲਕ ਤੇ ਵਪਾਰੀ ਵੀਰ ਸੂਰੇ ਵਾਲਾ ਬੱਕਰਾ ਮੰਡੀ ਹਰ ਐਤਵਾਰ ਨਾ ਭੁੱਲਣਾ, ਵੱਧ ਤੋਂ ਵੱਧ ਪਹੁੰਚਿਓ। ਧੰਨਵਾਦ।
ਜਿਹੜੀ ਗੱਲ ਮੈਨੂੰ ਜ਼ਿਆਦਾ ਵਧੀਆ ਲੱਗਦੀ ਹੈ, ਜਿਹੜੇ ਨਵੇਂ ਬੱਕਰੀ ਪਾਲਕ ਭਰਾ ਨੇ, ਕੋਈ ਕੰਮ ਸਿੱਖਣਾ ਚਾਹੁੰਦੇ ਆ, ਨਵਾਂ ਕੰਮ ਕਰਨਾ ਚਾਹੁੰਦੇ ਆ, ਇੱਥੇ ਬਾਈ ਹੋਰੇ ਬਹੁਤ ਸੋਹਣਾ ਕੈਂਪ ਰੱਖਣ ਜਾ ਰਹੇ ਆ ਆਉਣ ਵਾਲੇ ਟਾਈਮ ਦੇ ਵਿੱਚ। ਤੁਸੀਂ ਇਹਨਾਂ ਦੀ ਮੰਡੀ ਦਾ ਇੱਕ ਵੀ ਕੋਈ ਨਵੀਆਂ ਗੱਲਾਂ ਸਿੱਖਣਾ ਚਾਹੁੰਦੇ ਹੋ ਬੱਕਰੀ ਪਾਲਣ ਬਾਰੇ, ਤੁਸੀਂ ਨਵੇਂ ਬੰਦੇ ਹੋ, ਇੱਕ ਵਾਰੀ ਘੁੰਮਣ ਜ਼ਰੂਰ ਜਾਓ ਇਹਨਾਂ ਦੀ ਮੰਡੀ ਤੇ। ਬਾਈ ਚਹਿਲ ਸਾਹਿਬ ਖੜੇ ਨੇ, ਇੱਥੇ ਖੜੇ ਨੇ, ਤੁਸੀਂ ਪੁੱਛੋ, ਕੰਮ ਸਿੱਖ ਕੇ ਕੰਮ ਸ਼ੁਰੂ ਕਰੋ। ਬਾਈ ਹੋਰੇ ਆਪਣੇ ਨਾਲ ਹੈ। ਬਾਈ ਜੀ, ਦਿਓਗੇ ਸਾਥ ਨਵੇਂ ਬੰਦਿਆਂ ਨੂੰ ਵੀ ਤੁਸੀਂ ਟ੍ਰੇਨ ਕਰੋ?
ਬਿਲਕੁਲ ਜੀ, ਬਿਲਕੁਲ। ਜੋ ਵੀ ਨਵਾਂ ਬੰਦਾ ਕੋਈ ਫਾਰਮ ਕਰਨਾ ਚਾਹੁੰਦਾ ਜਾਂ ਮੰਨ ਲਓ ਕੋਈ ਨੌਲੇਜ ਲੈਣਾ ਚਾਹੁੰਦਾ ਜਾਂ ਕਿਸੇ ਦੇ ਘਰ ਵੀ ਜਾਨਵਰ ਰੱਖੇ ਨੇ, ਕਿਸੇ ਨੂੰ ਕੋਈ ਦਿੱਕਤ ਆ, ਉਹ ਸਾਡੇ ਨਾਲ ਸੰਪਰਕ ਕਰ ਸਕਦਾ, ਸਾਥੋਂ ਆ ਕੇ ਪੁੱਛ ਸਕਦਾ, ਸਾਨੂੰ ਫੋਨ ਵੀ ਕਰ ਸਕਦਾ, ਠੀਕ ਹੈ। ਉਹਨਾਂ ਨੂੰ ਜਿੰਨੀ ਵੀ ਜਾਣਕਾਰੀ ਹੋਈ ਸਾਰੀ ਦੇਵਾਂਗੇ। ਕੋਈ ਖਰਚਾ ਨਹੀਂ, ਕੋਈ ਕੁਛ ਨਹੀਂ ਹੈਗਾ, ਫ੍ਰੀ ਸਭ ਕੁਛ।
ਇੱਕ ਬਾਈ ਨਵੇਂ ਬੰਦੇ ਜਿਵੇਂ ਨਾ ਕਈ ਵਾਰ ਫੋਨ ਆਉਂਦੇ ਆ ਸਾਨੂੰ, ਦੱਸਦੇ ਆ ਕਿ ਬਾਈ ਅਸੀਂ ਵੀਡੀਓ ਵੇਖ ਕੇ ਬੱਕਰੀ ਲੈ ਲਈ ਆ ਤੇ ਸਾਨੂੰ ਘਾਟਾ ਪਾ ਗਈ ਜਾਂ ਸਾਨੂੰ ਮਹਿੰਗੀ ਮਿਲ ਗਈ। ਬਾਈ ਤੁਸੀਂ ਮੰਡੀਆਂ ਤੇ ਆਓ, ਜਿਹੜੀ ਮਰਜ਼ੀ ਮੰਡੀ ਜਾਓ, ਅਸੀਂ ਨਹੀਂ ਕਹਿੰਦੇ ਸਾਡੇ ਵਾਲੀ ਮੰਡੀ ਤੁਸੀਂ ਆਓ। ਤੁਸੀਂ ਨੌਲੇਜ ਲਓ, ਮੰਡੀ ਦੇ ਵਿੱਚ ਆ ਕੇ ਵੇਖੋ ਜਾਨਵਰ ਕਿਹੜਾ ਕਿੰਨੇ ਦਾ, ਆਪਾਂ ਨੂੰ ਕੀ ਜਿਹੜੇ ਆਪਾਂ ਖਰੀਦ ਕਿਹੜੇ ਹਿਸਾਬ ਨਾਲ ਕਰਾਂਗੇ, ਕਿਹੜੇ ਹਿਸਾਬ ਨਾਲ ਆਪਾਂ ਇਹਨੂੰ ਵੇਚਣਾਗਾ, ਕਿਵੇਂ ਤੋਂ ਬੱਚੇ ਲੈਣੇ ਆ, ਕਿਵੇਂ ਆਪਾਂ ਬਰੀਡ ਤੇ ਕੰਮ ਕਰਨਾ। ਤੁਸੀਂ ਕਿਸੇ ਵੀ ਮੰਡੀ ਵਿੱਚ ਆਓ, ਜਿਹੜਾ ਕੋਈ ਮੰਡੀ ਓਨਰ ਆ ਜਾਂ ਕੋਈ ਹੋਰ ਜਾਣਕਾਰ ਬੰਦਾ, ਉਹਦੇ ਤੋਂ ਜਾਣਕਾਰੀ ਲਓ, ਫਿਰ ਭਾਵੇਂ ਇੱਕ ਦੋ ਬੱਕਰੀਆਂ ਤੋਂ ਸਟਾਰਟ ਕਰ ਲਓ। ਵੀਡੀਓ ਵੇਖ ਕੇ ਨਾ ਤੁਸੀਂ ਦਸ ਪੰਦਰਾਂ ਬੱਕਰੀਆਂ ਲੈ ਕੇ ਫਾਰਮ ਸਟਾਰਟ ਕਰ ਲਿਆ, ਜਦੋਂ ਆਪਾਂ ਨੂੰ ਨੌਲੇਜ ਹੀ ਹੈ ਨਹੀਂ ਇਸ ਧੰਦੇ ਬਾਰੇ, ਤਾਂ ਆਪਾਂ ਬਾਈ ਜੀ ਫੇਲ ਹੀ ਹੋਵਾਂਗੇ ਇਸ ਧੰਦੇ ਦੇ ਵਿੱਚ। ਮੰਡੀਆਂ ਦੇ ਵਿੱਚ ਆਓ, ਪੁਰਾਣੇ ਬਜ਼ੁਰਗ ਆਉਂਦੇ ਆਪਣੇ ਜਿਹੜੇ ਪਹਿਲਾਂ ਪੁਰਾਣੇ ਰੱਖਦੇ ਹੈਗੇ, ਉਹਨਾਂ ਤੋਂ ਵੀ ਆਪਾਂ ਨੂੰ ਸਿੱਖਣ ਨੂੰ ਬਹੁਤ ਕੁਝ ਮਿਲਦਾ ਗਾ।
ਨਾਲੇ ਬਾਈ ਜੀ, ਜਦੋਂ ਤੁਸੀਂ ਮੰਡੀ ਦੇ ਵਿੱਚ ਆਓਗੇ ਨਾ, ਤੁਸੀਂ ਆ ਕੇ ਪਹਿਲਾਂ ਸੌਦੇ ਦੇਖੋ ਵੀ ਕਿਸ ਤਰ੍ਹਾਂ ਹੁੰਦੇ ਨੇ, ਕਿੰਨੇ ਦੇ ਹੁੰਦੇ ਨੇ, ਠੀਕ ਹੈ। ਇਹ ਨਹੀਂ ਹੈਗਾ ਵੀ ਬੱਕਰੀ ਪੰਜਾਹ ਹਜ਼ਾਰ ਵਾਲੀ ਆ ਤੇ ਉਹ ਸੱਤਰ ਦੀ ਲੈ ਲਈ। ਸੌਦਾ ਹੁੰਦਾ ਦੇਖੋ, ਜਾਇਜ਼ ਰੇਟ 'ਚ ਹੁੰਦਾ, ਤਾਂ ਤੁਹਾਨੂੰ ਇਹ ਵੀ ਜਾਣਕਾਰੀ ਮਿਲੂਗੀ ਵੀ ਜ- ਜਾਨਵਰ ਹੈ ਕਿੰਨੇ ਦਾ, ਠੀਕ ਹੈ। ਫਿਰ ਤੁਸੀਂ ਫਾਰਮ ਸਟਾਰਟ ਕਰਨਾ। ਕਈ ਵਾਰੀ ਆਪਾਂ ਘਰ ਬੈਠੇ ਚੀਜ਼ਾਂ ਮੰਗਵਾ ਲੈਂਦੇ ਆ, ਵੀਡੀਓ ਤੇ ਵੀ ਮੰਗਵਾ ਲੈਂਦੇ ਆ। ਵੀਡੀਓ ਤੇ ਬਈ ਤੇ ਦ- ਆ ਜਿਹੜਾ ਅੱਖੀ ਚੀਜ਼ ਦੇਖਣੀ ਆ, ਉਹਦਾ ਬਹੁਤ ਅੰਤਰ ਆ, ਠੀਕ ਹੈ। ਉਹ ਚੀਜ਼ ਦਾ ਜ਼ਰੂਰ ਧਿਆਨ ਰੱਖਿਓ ਵੀ ਪਹਿਲਾਂ ਮੰਡੀਆਂ ਨੂੰ ਵੇਟ ਕਰੋ, ਜਿਹੜੀ ਮਰਜ਼ੀ ਮੰਡੀ ਤੇ ਜਾਓ, ਫਾਰਮਾਂ ਤੇ ਜਾਓ, ਦੇਖ ਕੇ ਉਸ ਤੋਂ ਬਾਅਦ ਕੰਮ ਸਟਾਰਟ ਕਰੋ, ਤੁਹਾਡਾ ਫਾਰਮ ਕਦੇ ਵੀ ਫੇਲ ਨਹੀਂ ਹੋਊਗਾ। ਜਦੋਂ ਤੁਸੀਂ ਇਹ ਇਹੋ ਜਿਹੀਆਂ ਗਲਤੀਆਂ ਕਰਦੇ ਹੋ ਤਾਂ ਫਿਰ ਤੁਹਾਡੇ ਫਾਰਮ ਫੇਲ ਹੋਣ ਦੇ ਵੀ ਕਾਰਨ ਬਣ ਜਾਂਦੇ ਆ, ਠੀਕ ਹੈ। ਉਹ 'ਚ ਗਲਤੀ ਆਪਣੀ ਹੁੰਦੀ ਹੈ, ਦੇਣ ਵਾਲੇ ਦੀ ਗਲਤੀ ਨਹੀਂ, ਕਿਉਂਕਿ ਉਹ ਤਾਂ ਅਗਲੇ ਨੂੰ ਤਾਂ ਲੱਗਦੀ ਲਾਉਣੀ ਆ, ਠੀਕ ਹੈ। ਤੇ ਤੁਸੀਂ ਪਹਿਲਾਂ ਜਾਣਕਾਰੀ ਮੰਡੀਆਂ ਤੋਂ ਲਓਗੇ, ਜਿਹਨੂੰ ਪਤਾ ਜਾਂ ਟ੍ਰੇਨ ਕਰ ਦਿੰਦੇ ਆ ਉਹਨਾਂ ਨੂੰ ਪੁੱਛੋਗੇ ਤਾਂ ਤੁਹਾਨੂੰ ਇਹ ਚੀਜ਼ ਦੀ ਨੌਲੇਜ ਮਿਲੂਗੀ, ਤਾਂ ਤੁਹਾਡਾ ਫਾਰਮ ਕਦੇ ਵੀ ਫੇਲ ਨਹੀਂ ਹੋਊਗਾ। ਅਸੀਂ ਬੈਠੇ ਆ, ਸਾਨੂੰ ਜਦੋਂ ਮਰਜ਼ੀ ਆ ਕੇ ਪੁੱਛ ਸਕਦੇ ਹੋ, ਠੀਕ ਹੈ। ਇੱਥੇ ਮੰਡੀ ਤੇ ਵੀ ਹੁੰਦੇ ਆ ਹਰ ਵੀਰਵਾਰ, ਤੇ ਜੇ ਤੁਸੀਂ ਫੋਨ ਲਾ ਕੇ ਕੋਈ ਵੀ ਜਾਣਕਾਰੀ ਲੈਣੀ ਸਾਥੋਂ ਲੈ ਸਕਦੇ। ਧੰਨਵਾਦ। ਧੰਨਵਾਦ।